ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਜੀ ਆਪਾਂ ਰਾਧਾ ਕ੍ਰਿਸ਼ਨ ਧਾਮ ਫਰੀਦਕੋਟ। ਕੱਲ੍ਹ ਨੂੰ ਜਨਮ ਅਸ਼ਟਮੀ ਦਾ ਤਿਉਹਾਰ ਹੈ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਰਾਧਾ ਕ੍ਰਿਸ਼ਨ ਧਾਮ ਦੇ ਵਿੱਚ ਹਰ ਸਾਲ ਜਨਮ ਅਸ਼ਟਮੀ ਬਹੁਤ ਹੀ ਵਧੀਆ ਢੰਗ ਨਾਲ ਮਨਾਈ ਜਾਂਦੀ ਹੈ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵਧੀਆ ਦੀਪਮਾਲਾ ਕੀਤੀ ਗਈ ਹੈ। ਧਾਮ ਨੂੰ ਬਹੁਤ ਹੀ ਵਧੀਆ ਸਜਾਇਆ ਗਿਆ ਹੈ। ਮੰਦਰ ਦੇ ਚਾਰੇ ਪਾਸੇ ਦੀਪਮਾਲਾ ਕੀਤੀ ਗਈ ਹੈ। ਹਰ ਸਾਲ ਜਨਮ ਅਸ਼ਟਮੀ ਦੇ ਦਿਨ ਇਸ ਸਥਾਨ ਦੇ ਉੱਪਰ ਬਹੁਤ ਜ਼ਿਆਦਾ ਇਕੱਠ ਦੇਖਣ ਨੂੰ ਮਿਲਦਾ ਹੈ। ਇੰਨਾ ਜ਼ਿਆਦਾ ਇਕੱਠ ਹੁੰਦਾ ਕਿ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਹੁੰਦੀ। ਜਨਮ ਅਸ਼ਟਮੀ ਦੇ ਮੌਕੇ ਧਾਮ ਦੇ ਵਿੱਚ ਐਂਟਰ ਹੋਣ ਦੇ ਲਈ ਗੇਟ ਪਾਸ ਦਿੱਤੇ ਜਾਂਦੇ ਹਨ ਸਭ ਨੂੰ। ਸੋ ਉਹ ਗੇਟ ਪਾਸ ਵਿਖਾ ਕੇ ਅੰਦਰ ਜਾਣ ਦਿੱਤਾ ਜਾਂਦਾ ਹੈ। ਸਿਕਿਉਰਿਟੀ ਦਾ ਇੰਤਜ਼ਾਮ ਪੂਰਾ ਕੀਤਾ ਜਾਂਦਾ ਹੈ। ਜਨਮ ਅਸ਼ਟਮੀ 'ਤੇ ਪੂਰੇ ਸ਼ਹਿਰ ਦੇ ਲੋਕ ਹੀ ਹਾਜ਼ਰ ਹੁੰਦੇ ਹਨ ਧਾਮ ਦੇ ਵਿੱਚ। ਸੋ ਸਭ ਨੂੰ ਇੱਥੇ ਪਹੁੰਚ ਕੇ ਬਹੁਤ ਹੀ ਖੁਸ਼ੀ ਹੁੰਦੀ ਹੈ। ਕ੍ਰਿਸ਼ਨ ਜੀ ਦਾ ਜਨਮ ਦਿਨ ਮਨਾ ਕੇ ਉਹਨਾਂ ਨੂੰ ਬਹੁਤ ਹੀ ਵਧੀਆ ਲੱਗਦਾ ਹੈ। ਹਾਂਜੀ, ਜੇ ਕੋਈ ਧਾਮ ਦੇ ਵਿੱਚ ਆਉਣਾ ਚਾਹੁੰਦਾ ਹੈ, ਜੋ ਅੰਮ੍ਰਿਤਸਰ ਬਾਈਪਾਸ ਤੋਂ ਇੱਕ ਰਸਤਾ ਨਿਕਲਦਾ ਹੈ ਵੀਰੇ ਵਾਲੇ ਖੁਰਦ ਨੂੰ। ਵੀਰੇ ਵਾਲੇ ਖੁਰਦ ਨੂੰ ਜਦੋਂ ਆਪਾਂ ਮੁੜਦੇ ਹਾਂ, ਅੱਗੇ ਜਾ ਕੇ ਥੋੜ੍ਹੀ ਦੂਰੀ 'ਤੇ ਹੀ, ਕਿਲੋਮੀਟਰ ਦੂਰੀ 'ਤੇ ਹੀ ਧਾਮ ਸਥਿਤ ਹੈ। ਜੇ ਕਿਸੇ ਨੇ ਵੀ ਆਉਣਾ ਹੋਵੇ, ਇਹ ਲੋਕੇਸ਼ਨ ਹੈ। ਰਾਧਾ ਕ੍ਰਿਸ਼ਨ ਧਾਮ ਇੱਕ ਧਾਮ ਹੀ ਨਹੀਂ, ਇੱਕ ਅਨਾਥ ਆਸ਼ਰਮ ਵੀ ਹੈ, ਜਿੱਥੇ ਬਹੁਤ ਸਾਰੇ ਅਨਾਥ ਬੱਚਿਆਂ ਨੂੰ ਰੱਖਿਆ ਜਾਂਦਾ ਹੈ। ਅਨਾਥ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਜਾਂਦਾ ਹੈ। ਉਹਨਾਂ ਦਾ ਸਾਰਾ ਖਰਚਾ ਇਸ ਧਾਮ ਦੇ ਸੇਵਾਦਾਰਾਂ ਵੱਲੋਂ ਚੱਕਿਆ ਜਾਂਦਾ ਹੈ। ਜੋ ਕਿ ਲੋਕ ਆਉਂਦੇ ਹਨ, ਕੋਈ ਵੱਡੇ ਲੋਕ, ਜਿਵੇਂ ਕੋਈ ਮੰਤਰੀ ਆ ਗਏ ਇਸ ਧਾਮ ਦੇ ਵਿੱਚ, ਕੋਈ ਉਹਨਾਂ ਨੂੰ ਡੋਨੇਸ਼ਨ ਦੇ ਜਾਂਦੇ ਹਨ। ਉਸ ਡੋਨੇਸ਼ਨ ਦੇ ਰਾਹੀਂ ਇਹ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਹਨ। ਬਹੁਤ ਚੰਗੇ ਸੇਵਾਦਾਰ ਹਨ, ਕੁਛ ਆਪਣੇ ਕੋਲੋਂ ਵੀ ਸੇਵਾ ਲਾ ਦਿੰਦੇ ਹਨ ਅਤੇ ਇਹਨਾਂ ਦਾ ਤਾਂ ਜੋ ਬੱਚਿਆਂ ਦੀ ਪੜ੍ਹਾਈ ਵਿੱਚ ਰੁਕਾਵਟ ਨਾ ਆਵੇ, ਬੱਚਿਆਂ ਨੂੰ ਵਧੀਆ ਸਕੂਲਾਂ ਵਿੱਚ ਲਾਇਆ ਹੋਇਆ ਹੈ। ਧਾਮ ਦੇ ਪ੍ਰਬੰਧਕ ਸੇਵਾਦਾਰ ਬਹੁਤ ਹੀ ਚੰਗੇ ਹਨ। ਚਲੋ ਜੀ, ਮੈਂ ਉਮੀਦ ਕਰਦਾ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਮਿਲਾਂਗੇ ਇੱਕ ਨਵੀਂ ਜਗ੍ਹਾ 'ਤੇ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।